ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। uk ਦੇ ਵਿੱਚ ਕੁਝ ਨਵੇਂ ਰੂਲਸ ਇੰਪਲੀਮੈਂਟ ਹੋਏ ਨੇ, Spouse Visa ਤੇ ਉਹਨਾਂ ਦਾ ਅਸਰ ਕੀ ਪਏਗਾ, Funds ਨੂੰ ਲੈ ਕੇ ਵੱਖ-ਵੱਖ ਪੁਆਇੰਟਸ ਸਾਡੇ ਨਾਲ ਕਲੀਅਰ ਕਰਨਗੇ ਸੁਨੇਹਾ ਮੈਡਮ, ਦਾ ਵੀਜ਼ਾ ਆਫਿਸ ਨੂੰ ਰਿਪਰੈਜ਼ੈਂਟ ਕਰਦੇ ਨੇ। ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਪੂਰੀ ਕਲੈਰਿਟੀ ਸਾਂਝੀ ਕਰੋ।
ਸੋ U K study visa ਦੀ ਗੱਲ ਕਰੀਏ, ਸਪੈਸ਼ਲੀ ਅੱਜ ਰਹੇਗਾ Spouse ਵੀਜ਼ੇ ਨੂੰ ਲੈ ਕੇ, ਕਿਉਂਕਿ ਨਵੇਂ ਰੂਲਸ ਇੰਪਲੀਮੈਂਟ ਹੋਏ ਆ, ਉਹਦਾ ਇਫੈਕਟ Spouse ਵੀਜ਼ੇ ਤੇ ਕੀ ਪਿਆ, ਕਿਉਂਕਿ ਜਦੋਂ ਵਾਈਟ ਪੇਪਰ ਤੇ ਪ੍ਰਪੋਜ਼ਲਸ ਆਏ ਸੀ, ਉਹਦੇ ਵਿੱਚ Spouse ਵੀਜ਼ੇ ਲਈ ਵੀ ਰੂਲ ਸੀਗੇ, ਬਟ ਕਹਿ ਲਓ ਗੁੱਡ ਲੱਕ ਆ ਕਿ ਹਾਲੇ ਉਹ ਇੰਪਲੀਮੈਂਟ ਨਹੀਂ ਹੋਏ। ਸੋ ਇੰਪਲੀਮੈਂਟ ਕਿਹੜੇ ਕਿਹੜੇ ਰੂਲਸ ਹੋਏ ਆ? ਇੰਪਲੀਮੈਂਟ ਜਿਹੜੇ ਰੂਲਸ ਹੋਏ ਆ, ਉਹ ਫੰਡਿੰਗ ਨੂੰ ਲੈ ਕੇ ਆ, ਉਹ Spouse ਵੀਜ਼ੇ ਤੇ ਵੀ ਸੇਮ ਰਹਿਣਗੇ। ਤੁਸੀਂ ਮੇਰਾ ਪ੍ਰੀਵੀਅਸ ਵੀਡੀਓ ਦੇਖ ਸਕਦੇ ਹੋ। ਜ਼ਿਆਦਾ ਨਹੀਂ, ਅਗਰ ਤੁਸੀਂ ਇਨਰ ਲੰਡਨ ਕਰਨ ਜਾ ਰਹੇ ਹੋ ਤਾਂ ਤੁਹਾਡੇ ਸੋਲਾਂ ਲੱਖ ਦੇ Funds ਹੋਣੇ ਚਾਹੀਦੇ ਆ, ਆਊਟਰ ਤੇਰਾਂ ਲੱਖ ਪੰਜਾਹ ਹਜ਼ਾਰ ਦਾ ਫਰਕ ਪਿਆ। ਅਸੀਂ ਵੈਸੇ ਵੀ ਕਲਾਇੰਟ ਨੂੰ ਹਮੇਸ਼ਾ ਗਾਈਡ ਕਰਦੇ ਸੀ ਕਿ ਪੰਜਾਹ ਹਜ਼ਾਰ ਲੱਖ ਰੁਪਇਆ ਵੱਧ ਹੀ Funds ਦਿਖਾਇਆ ਕਰੋ, ਕਿਉਂਕਿ ਲਾਸਟ ਮੂਮੈਂਟ ਤੇ ਕਈ ਵਾਰ ਕੋਈ ਰੂਲ ਚੇਂਜ ਹੋ ਜਾਂਦਾ ਜਾਂ ਪੌਂਡ ਦਾ rate ਚੇਂਜ ਹੋ ਜਾਂਦਾ, ਫਿਰ ਅਠਾਈ ਦਿਨ ਪੁਰਾਣੇ ਕਰਨੇ ਮੁਸ਼ਕਿਲ ਪੈਂਦੇ ਆ। ਔਰ ਉਸ ਤੋਂ ਇਲਾਵਾ ਜਿਹੜਾ ਵਰਕ ਪਰਮਿਟ ਹੈਗਾ, P S W ਹੈਗਾ ਵਾ, ਜਿਹੜੇ ਹੁਣ ਮਾਸਟਰਸ ਪ੍ਰੋਗਰਾਮ ਲਈ January intake 'ਚ ਜਾਓਗੇ, ਉਹਨਾਂ ਨੂੰ ਤਾਂ ਅਠਾਰਾਂ ਮਹੀਨੇ ਦਾ ਹੀ ਮਿਲੇਗਾ, ਬਟ ਜਿਹੜੇ ਮਾਸਟਰਸ ਕਰਨ november intake 'ਚ ਜਾਓਗੇ, ਉਹਨਾਂ ਨੂੰ ਚੌਵੀ ਮੰਥਸ ਦਾ ਹੀ ਮਿਲੇਗਾ। ਬਟ ਗੁੱਡ ਨਿਊਜ਼ ਇਹ ਆ, ਕਿਉਂਕਿ ਇੱਕ ਇਹ ਵੀ ਰੂਲ ਜਿਹੜਾ ਪ੍ਰਪੋਜ਼ਲ ਆਇਆ ਸੀਗਾ, Spouse ਦੀ ਐਜੂਕੇਸ਼ਨ ਪਲੱਸ ਟੂ ਹੋਣੀ ਚਾਹੀਦੀ ਹੈ ਜਾਂ ਉਹਦਾ ਇੱਕ English Language Test ਹੋਏਗਾ, ਉਹ ਕੋਈ ਰੂਲ ਇੰਪਲੀਮੈਂਟ ਨਹੀਂ ਹੋਇਆ। ਸੋ ਇਹਦੇ ਲਈ ਕੁਐਸਚਨਿੰਗ ਆ ਰਹੀ ਸੀਗੀ। ਸੋ november intake ਤੁਸੀਂ ਕਰਨਾ ਚਾਹੁੰਦੇ ਹੋ, ਸਟਿਲ ਇੱਕ ਦੋ ਯੂਨੀਵਰਸਿਟੀਜ਼ ਹੈਗੀਆਂ ਵਾ, ਨਹੀਂ ਤਾਂ January intake ਤੇ ਤੁਸੀਂ ਮਾਸਟਰ ਪ੍ਰੋਗਰਾਮ ਲਈ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ M O I ਦੇ ਬੇਸ ਤੇ ਵੀ ਆ। Spouse Visa ਕਰਨਾ ਚਾਹੁੰਦੇ ਹੋ, research program, I E L T S six point five not less than six bands ਹੈਗੇ ਆ, ਤਾਂ ਸਟਿਲ ਤੁਸੀਂ ਆਪਣੀ ਫੈਮਿਲੀ ਦੇ ਨਾਲ, Spouse ਦੇ ਨਾਲ ਜਾ ਸਕਦੇ ਹੋ ਔਰ ਉਹਦੇ ਤੇ ਕੋਈ ਰੂਲ ਨਹੀਂ ਇੰਪਲੀਮੈਂਟ ਹੈ, ਸਿਰਫ P S W ਔਰ Funds ਨੂੰ ਲੈ ਕੇ ਹੀ ਹੈਗਾ ਵਾ। ਸੋ ਕਨਫਿਊਜ਼ਨ ਬਣੀ ਹੋਈ ਸੀ, that's why ਮੈਨੂੰ ਸੀਗਾ ਮੈਂ ਕਲੀਅਰ ਕਰਦਾ। ਐਂਡ ਮੋਰ ਓਵਰ, ਵੀਜ਼ਾ ਆਫਿਕ ਦੇ ਨਾਲ ਤੁਸੀਂ ਆਪਣਾ Spouse Visa apply ਕਰਦੇ ਹੋ, study visa apply ਕਰਦੇ ਹੋ, ਇੱਥੇ ਤੁਹਾਨੂੰ ਇੱਕ ਫੈਸਿਲਿਟੀ ਮਿਲਦੀ ਹੈ ਜਿੱਥੇ ਤੁਸੀਂ ਕੋਈ ਰਿਸਕ ਨਹੀਂ ਲੈਣਾ, ਸਾਰੇ ਪੈਸੇ ਦੇਣੇ ਆ। Visa ਲੱਗਣ ਤੋਂ ਬਾਅਦ ਸਾਡੀਆਂ ਤਿੰਨ ਬ੍ਰਾਂਚੇਸ ਆ, ਜਲੰਧਰ, ਅੰਮ੍ਰਿਤਸਰ, ਲੁਧਿਆਣਾ। ਜਿਹੜੀ ਵੀ ਨੀਅਰ ਪੈਂਦੀ ਹੈ, ਤੁਸੀਂ ਉੱਥੇ ਵਿਜ਼ਿਟ ਕਰ ਸਕਦੇ ਹੋ, ਆਨਲਾਈਨ ਪ੍ਰੋਸੈਸ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਅੱਜ ਦੇ ਐਕਸਪਰਟ ਨੇ ਇਸ ਵੀਡੀਓ ਦੇ ਵਿੱਚ ਦਿੱਤੀ ਹੈ। ਸਕਰੀਨ ਤੇ ਨੰਬਰ ਹੈ, ਤੁਸੀਂ ਟੈਲੀਫੋਨ ਦੇ ਉੱਤੇ ਕੋਈ ਵੀ ਵਹਿਮ ਦੂਰ ਕਰੋ, ਕੋਈ ਸਵਾਲ ਹੈ ਉਹਦਾ ਜਵਾਬ ਲਓ। ਪੂਰੀ ਤਸੱਲੀ ਤੁਸੀਂ ਟੈਲੀਫੋਨ ਤੇ ਕਰੋ ਜਾਂ ਨੇੜੇ ਦੇ ਦਫ਼ਤਰ ਵਿਜ਼ਿਟ ਕਰੋ ਜਾਂ ਤੁਸੀਂ ਈਮੇਲ ਕਰੋ, ਸੋਸ਼ਲ ਮੀਡੀਆ ਦੇ ਜ਼ਰੀਏ ਸੰਪਰਕ ਕਰੋ। ਪਰ ਮੇਰੀ ਗੁਜ਼ਾਰਿਸ਼ ਹੈ ਵਿਦਿਆਰਥੀਆਂ ਨੂੰ ਕਿ ਜਦੋਂ ਤੁਹਾਡੀ ਪੂਰੀ ਤਸੱਲੀ ਹੋਵੇ, ਹਰ ਸਵਾਲ ਦਾ ਜਵਾਬ ਮਿਲੇ, ਉਸ ਤੋਂ ਬਾਅਦ ਤੁਸੀਂ ਆਪਣੀ ਜ਼ਿੰਦਗੀ ਦਾ ਫੈਸਲਾ ਕਰਨਾ ਹੈ ਤਾਂ ਕਿ ਤੁਹਾਡੇ ਕੋਲੋਂ ਵੀ ਕੋਈ ਗਲਤੀ ਨਾ ਹੋਵੇ। Thank you so much.